ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ, ਇੱਕ ਮੱਝ ਤੇ ਇੱਕ ਝੋਟੀ ਤਾਜੀ ਸੂਈ ਵੀ, ਦੋ ਦਿਖਾਵਾਂਗੇ ਪਾਲਕ ਝੋਟੀਆਂ, ਇੱਕ ਦੇ ਸੀਮਨ ਲੱਗਿਆ ਵਾ ਤੇ ਇੱਕ ਗੱਭਣ ਹੋਣ ਦੇ ਕਾਬਲ ਆ ਬਿਲਕੁਲ। ਡਿਟੇਲ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਆ। ਟੌਪ ਕਲਾਸ ਨਗੀਨੇ ਦੁੱਧ ਵਾਲੀਆਂ ਮਸ਼ੀਨਾਂ ਦਿਖਾਉਣੀਆਂ ਇੱਕ ਤਰ੍ਹਾਂ ਤੁਹਾਨੂੰ। ਤੇ ਜਦੋਂ ਵੀ ਵੀਰ ਕੋਲ ਪਹੁੰਚਦੇ ਆ, ਮੰਨ ਕੇ ਚਲੋ ਵੀ ਨਗੀਨੇ ਹੀ ਹੁੰਦੇ ਹੈਗੇ, ਰੇਟ ਲੱਖ ਤੋਂ ਬਾਹਰ ਹੁੰਦੇ ਆ, ਪਰ ਹੁੰਦੀਆਂ ਚੀਜ਼ਾਂ ਜਮਾ ਟੌਪ ਟੂ ਟੌਪ ਜਮਾ। ਸੋ ਘਰੇ ਵੀ ਦੇਖੋ ਵੀਰ ਜਿਹੜੇ ਦੋ ਤਿੰਨ ਨਗ ਰੱਖੇ ਵੇ ਆ, ਸਿੰਗ ਸਾਈਜ਼ ਕੁੰਡੀਆਂ ਤੇ ਸਾਫ ਸੁਥਰੀਆਂ ਝੋਟੀਆਂ, ਬਰੀਡ ਵਾਲੀਆਂ ਝੋਟੀਆਂ ਹੁੰਦੀਆਂ। ਸੋ ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਪ੍ਰਿਤਪਾਲ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮਨਦੀਪ ਸਿੰਘ, ਪਿੰਡ ਵਜੀਦ ਕੇ ਕਲਾਂ ਵੀਰੇ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਬਾਈ ਆਪਣਾ।
ਤੇ ਮੇਨ ਹਾਈਵੇ ਤੇ ਹੈਗਾ, ਮਹਿਲ ਕਲਾਂ ਬਰਨਾਲਾ ਹਾਈਵੇ ਤੇ ਹਨਾ?
ਹਾਂਜੀ ਹਾਂ ਵੀਰੇ, ਹਾਂਜੀ।
ਮੋਬਾਈਲ ਨੰਬਰ ਆਪਣਾ?
9041741472 ਬਾਈ।
9041741472।
72 ਜੀ, ਹਾਂਜੀ ਵੀਰੇ, ਹਾਂਜੀ।
ਤੇ ਅੱਜ ਆਪਾਂ ਦਿਖਾਵਾਂਗੇ ਚਾਰ ਜਾਨਵਰ ਹਨਾ?
ਹਾਂ ਵੀਰੇ, ਅੱਜ ਦੋ ਤਾਂ ਮੱਝਾਂ ਨੇ ਜੀ, ਬਿਲਕੁਲ ਤਾਜ਼ੀਆਂ, ਤੇ ਦੋ ਇੱਕ ਹੀਫਰਾਂ ਨੇ ਕੱਟੀਆਂ ਮੰਨ ਲਓ।
ਠੀਕ ਹੈ। ਠੀਕ ਹੈ। ਪਾਲਕ ਝੋਟੀਆਂ ਆ ਗਈਆਂ।
ਹਾਂਜੀ ਹਾਂ ਬਾਈ।
ਪਹਿਲਾ ਨੰਬਰ ਜਿਹੜੀ ਮੱਝ ਦੇਖੀ ਜਾਂਦੇ ਆ, ਇਹ ਕਿੱਥੋਂ ਆਈ ਹੈ, ਕਿਹੜਾ ਸੂਆ ਤੇ ਕੀ ਇਹਦਾ ਗੱਲਬਾਤ ਹੈ ਜੀ?
ਹਾਂਜੀ ਬਾਈ, ਇਹ ਪ੍ਰਿਤਪਾਲ ਬਾਈ ਸ਼ੁਰੂ ਤੋਂ ਚੱਲੀ ਸੀ ਹਰਿਆਣੇ ਚੋਂ।
ਠੀਕ ਹੈ।
ਵੈਸੇ ਕਹਿ ਤਾਂ ਹਰੇਕ ਹੀ ਦਿੰਦਾ, ਜਿਵੇਂ ਮੈਂ ਕਹਤਾ ਹਰਿਆਣੇ ਚੋਂ, ਪਰ ਇਹ ਆਪਾਂ ਸਾਰੀ ਡਿਟੇਲ ਦੇਵਾਂਗੇ ਇਹਦੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਵੀਰੇ ਜਿਹੜਾ ਕੋਈ ਵੀ ਲਊ ਨਾ, ਆਪਾਂ ਸਾਰੀ ਬੰਦਿਆਂ ਨਾਲ ਗੱਲ ਕਰਾ ਕੇ ਦੇਵਾਂਗੇ, ਆਪਣੇ ਧਿਆਨ 'ਚ ਰਹੀ ਹੈ ਇਹ ਤਿੰਨ ਸੂਏ ਮੰਨ ਲਓ।
ਸਾਰਾ ਪਤਾ ਆਪਾਂ ਨੂੰ ਵੀ ਕਿੱਥੋਂ ਆਈ ਹੈ, ਕਿੱਥੇ ਗਈ ਹੈ ਹਨਾ? ਠੀਕ ਹੈ। ਹੁਣ ਸੂਆ ਕਿਹੜਾ ਸੂੰਦੀ ਆ?
ਤੇ ਹੁਣ ਇਹ ਚੌਥੇ ਸੂਈ ਆ ਵੀਰੇ, ਆਹ ਫੀਮੇਲ ਕਾਫ ਆ ਇਹਦੇ ਨਾਲ ਦੇਖੋ ਜੀ, ਬਿਲਕੁਲ ਤਾਜ਼ੀ ਆ ਬਾਈ, ਅੱਜ ਛੇਵਾਂ ਦਿਨ ਆ।
ਬੱਚਾ ਆ ਗਿਆ, ਕੱਟੀ ਹਨਾ?
ਹਾਂ, ਛੇਵੇਂ ਰਾਤ ਨੂੰ ਸੂਈ ਸੀ, ਸੱਤਵਾਂ ਮੰਨ ਲਓ, ਛੇਵਾਂ ਮੰਨ ਲਓ ਬਾਈ।
ਠੀਕ ਹੈ, ਕੱਟੀ ਮਾੜੀ ਜਿਹੀ ਫੁੱਲੀ ਵਾਲੀ ਹੈਗੀ।
ਹਾਂਜੀ ਹਾਂ,
ਤੇ ਛੇਵਾਂ ਸੱਤਵਾਂ ਦਿਨ ਹੋ ਗਿਆ ਸੂਈ ਨੂੰ।
ਹਾਂਜੀ ਵੀਰੇ।
ਆਪਣੇ ਘਰੇ ਸੂਈ ਹੈ ਕਿ ਸੂਈ ਵੀ ਲੈਤੀ ਹੈ?
ਨਹੀਂ ਵੀਰੇ, ਇੱਕ ਦਿਨ ਦੀ ਸੂਈ ਵੀ ਆਪਣੇ ਕੋਲੇ ਆਈ ਆ ਇਹ ਚੌਥੇ ਜੀ, 4 ਦਿਨ ਪਹਿਲਾਂ।
ਠੀਕ ਹੈ, ਜੇ ਮੈਂ ਤਾਜੀ ਬੋਲੇ 'ਚ ਲੈ ਕੇ ਆਏ ਆ।
ਤੇ ਪ੍ਰਿਤਪਾਲ ਕਹਣਾ, ਹਾਂਜੀ ਹਾਂ, ਇਹ ਖਾਲੀ ਆਪਾਂ ਪਰਸੋਂ ਸੁਬਾਹ ਕੀਤੀ ਸੀ ਬਿਲਕੁਲ ਬੋਲੇ ਚੋਂ।
ਠੀਕ ਹੈ।
ਮੰਨ ਲਓ ਜਿਹੜਾ ਅੱਜ ਛੇਵੇਂ ਦਿਨ ਇਹਦੇ ਥੱਲੇ ਦੁੱਧ ਹੁਣ ਤਿਆਰ ਆ ਰੈਡੀ, ਹੁਣ 15 ਤੋਂ 16 ਦੇ ਵਿਚਾਲੇ ਆ ਵੀਰੇ।
ਠੀਕ ਹੈ। ਲੀਟਰ ਮੈਨ ਵਾਲਾ
ਜਿਹੜਾ ਕੋਈ ਮਰਜ਼ੀ 5 ਡੰਗ ਚੋਲੇ, 6 ਡੰਗ ਚੋਲੇ, 15 ਤੋਂ 16 ਲੀਟਰ ਕੋਈ
ਮੰਨ ਕੇ ਚੱਲੀਏ ਵੀ ਜੱਟ ਸੌਦਾ ਆ, ਝੱਗ ਮਾਰ ਕੇ 7 ਲੀਟਰ ਟਾਈਮ ਦਾ ਮਿਣ ਕੇ ਦੇਵਾਂਗੇ।
14 ਤਾਂ ਵੀ ਕੋਈ ਵੀ ਭਾਵੇਂ ਦੀ ਕੰਡੇ ਤੇ ਵੀ ਧਰ ਦਿਆਂਗੇ, 14
ਮੰਨ ਲਾ 14 ਤੋਂ ਜੇ ਘਟ ਗਿਆ ਸਾਈ ਵਾਪਸ ਕਰਾਂਗੇ,
ਕਰ ਦਿਆਂਗੇ ਬਈ, ਬਿਲਕੁਲ ਕਰਾਂਗੇ।
ਠੀਕ ਹੈ।
ਤੇ ਨੰਬਰ 2 ਤੇ ਇਹ ਆਪਣੀ ਨਿਗਾਹ 'ਚ ਹੀ ਰਹੀ ਹੈ, ਤੀਜੇ ਸੂਏ ਨੇ 10-12 ਮੱਝਾਂ ਦੇ ਵਿਚਾਲੇ ਖੜ ਕੇ, ਜਮਾ ਇੱਕ ਜਗ੍ਹਾ ਖੜ ਕੇ, ਆਹ ਦੇਖੋ ਇਹਦੇ ਲਾਲ ਹੋਏ ਵੇ ਸਾਰਾ ਨੀਚੇ ਹਨਾ।
ਮੰਨ ਲਾ ਡੈਰੀ ਟਾਈਪ 'ਚ ਖੜੀ ਸੀ।
ਹਾਂ, ਡੈਰੀ ਵੀ ਨਹੀਂ, ਚਲੋ ਬੰਦੇ ਦਾ ਦੁੱਧ ਦਾ ਕੰਮ ਹੈਗਾ।
ਠੀਕ ਹੈ।
ਘਰੇ 10-12 ਮੱਝਾਂ ਦੇ ਵਿਚਾਲੇ ਆਮ ਰੂਟੀਨ ਦੀ ਸੇਵਾ ਤੇ ਇਹਨੇ 17.5 ਕਿਲੋ ਤੀਜੇ ਸੂਏ ਦੁੱਧ ਕੱਢਿਆ ਵੀਰੇ।
ਠੀਕ ਹੈ। ਤਾਂ ਜਿਹਦੇ ਪਿੰਡਾ ਦੱਸਦਾ ਹਨਾ, ਥੋੜਾ ਲਾਲੀ ਜਾਇਆ ਵਾ ਹਨਾ।
ਹਾਂਜੀ ਹਾਂ, ਹੁਣ ਚੌਥੇ ਸੂਏ। ਹਾਂਜੀ, ਇੱਕ ਕਾਟਿੰਗ ਕਰਤੀ ਕਿ ਨਾ ਆਪਾਂ ਵੀਰੇ, ਥੋੜਾ ਜਿਹਾ ਤਾਂ ਹੋ ਗਿਆ ਪਹਿਲਾਂ ਜੱਤਲ ਜੀ ਬਿਲਕੁਲ ਟੈਬ।
ਠੀਕ ਹੈ।
ਤੇ ਮੰਨ ਲਓ ਵੀ ਹੁਣ ਕੋਈ ਵੀ ਚੋ ਸਕਦਾ, ਅੱਜ ਛੇਵੇਂ ਦਿਨ ਕਹਣਾ ਇਹ ਥੱਲੇ 16 ਤੋਂ 17, 15 ਤੋਂ 16 ਦੇ ਵਿਚਾਲੇ ਕੋਈ ਵੀ ਭਾਵੇਂ ਦੀ ਚਾਰ ਡੰਗ ਚੋ ਚੱਲੇ। ਦੁੱਧ ਆਪਣੇ ਕੋਲੇ ਖੜੀ ਰਹੀ, ਅੱਜ ਤੋਂ ਹਫ਼ਤੇ ਨੂੰ ਆਪਾਂ 19 ਕਿਲੋ ਮੰਨਿਆ ਕੇ ਦੇ ਦਾਂਗੇ।
ਬਾਕੀ ਲੇਵਾ ਭਾਂਡਾ ਹੀ ਦੱਸਦਾ।
ਵੀਰੇ, ਗਾੜੀ ਇਹਦੀ 3 ਕਿਲੋ ਪਲੱਸ ਦੀ ਗਾੜੀ ਆ ਬਈ, ਅਗਲੇ ਅਗਲੇ ਥਣਾਂ ਦੁੱਧ 3 ਕਿਲੋ ਆ ਇਹਦਾ ਜੀ।
ਠੀਕ ਹੈ, ਤੇ ਇਹਦੇ ਆਪਾਂ ਗੱਲ ਕਰੀਏ ਰੇਟ ਦੀ, ਇਹਦਾ ਰੇਟ ਕੀ ਰਹਿਣਾ ਇਹਦਾ?
ਕਿਰਤਪਾਲ, ਰੇਟ ਤਾਂ ਬਾਈ ਜਮਾ ਐਤਕੀ ਨਾ ਜਾਇਜ਼ ਲਿਆਂਦੀਆਂ ਨੇ, ਮੰਦਾ ਵੀ ਹੈਗਾ ਥੋੜਾ ਜਿਹਾ ਡਾਊਨ ਆਇਆ ਵਾ ਮੱਝਾਂ ਦਾ ਹਨਾ।
ਹੈਗਾ ਫਰਕ, ਮੰਡੀਆਂ ਲੱਗਣ ਲੱਗ ਗਈਆਂ।
ਬਾਕੀ ਚੰਗੀ ਮੱਝ ਦਾ ਚੰਗੀ ਰੇਟ ਰਹਿਣਾ ਹੈਗਾ।
ਠੀਕ ਹੈ, ਇਹਦਾ ਰੇਟ ਆਪਾਂ ਕੀ ਰੱਖਿਆ?
ਹਾਂ, ਇਹਦਾ ਵੀਰੇ ਮੁੱਲ ਦੁੱਧ ਦੇ ਹਿਸਾਬ ਨਾਲ ਤਾਂ ਭਾਵੇਂ ਦੀ 1,60,000 ਕਰੀ ਜਾਈਏ, ਡੇਢ ਕਰੀ ਜਾਈਏ ਆਪਾਂ, ਪਰ ਉਹ ਨਹੀਂ ਕਰਨਾ।
ਠੀਕ ਠੀਕ ਹੈ,
ਦੇਣ ਵਾਲਾ ਰੇਟ ਆਪਣਾ 1,30,000 ਰੁਪਇਆ, ਉਹਦੇ ਚੋਂ ਵੀ 2000 ਛੋਟ ਕਰ ਦਾਂਗੇ, 1.28 ਦੀ ਦੇ ਦਾਂਗੇ।
ਛੋਟ ਸੱਪਾ ਬਾਕੀ ਘਰ ਇਹਦਾ ਹੋ ਜਾਊਗਾ।
ਵਧੀਆ ਕਰਾਂਗੇ ਵੀਰੇ, ਹੋਰ ਦੱਸੋ, ਬਹੁਤ ਵਧੀਆ ਕਰਾਂਗੇ।
ਠੀਕ ਹੈ,
ਬਾਕੀ ਦੁੱਧ ਕੋਈ ਵੀ ਹਫਤੇ ਨੂੰ ਨਾ 19-20 ਕਿਲੋ ਮਿਣ ਕੇ ਲੈ ਜੇ। ਸਰਦੀਆਂ ਹੁੰਦੀਆਂ 22-23 ਕਿਲੋ ਦੁੱਧ ਕੱਢਣਾ ਸੀ, ਜਾਣੀ ਦੀ ਗਰਮੀ ਕਰਕੇ ਨੇ 19-20 ਕਿਲੋ ਦੁੱਧ।
ਮੰਨ ਕੇ ਚੱਲੇ ਵੀ 18 ਕਿਲੋ ਵਾਲੀ ਮੱਝ ਹੈਗੀ ਆ,
ਆਰਾਮ ਨਾਲ ਕੋਈ ਅੱਖਾਂ ਮੀਚ ਕੇ ਲੈ ਜੇ ਬਾਈ, ਆਮ ਨਾਰਮਲ ਜੀ ਸੇਵਾ ਤੇ ਦਈਏ 17 18 ਦਾ।
ਜਿਹਦੇ ਘਰੇ 2 ਘੰਟੇ ਥਾਂ ਕੱਚੇ ਥਾਂ ਬੰਨਣ ਵਾਲਾ ਹੋਇਆ, ਉੱਥੇ ਮੇਰੇ ਹਿਸਾਬ ਨਾਲ 18 ਇੰਚ ਚੱਲੂਗੀ ਇਹ।
ਬਿਲਕੁਲ, ਹਾਂਜੀ ਹਾਂ, ਆਰਾਮ ਨਾਲ ਚੱਲਣਾ ਵੀਰੇ, ਆਰਾਮ ਨਾਲ।
ਠੀਕ ਹੈ, ਤੇ ਮਿਲਕ ਵੇਨ ਦੀ ਗੱਲ ਕਰੀਏ ਆਪਾਂ ਜੀ, ਮੂਹਰਲੀ ਲੱਤ ਤੱਕ ਜਾਂਦੀ ਹੈ ਜਮਾ, ਤੇ ਚੋਣ ਚ ਬਾਅਦ ਧਾਰ ਚ ਕੋਈ ਭੂਰ ਸਰਲਾ।
ਹਾਂਜੀ ਹਾਂ ਵੀਰੇ, ਜਿਹਨੂੰ ਕਹਿੰਦਾ ਵੀ ਜਿਵੇਂ ਇੱਕ ਦੀ ਮੋਟਰ ਕਹਣਾ, ਉਹ ਚੀਜ਼ ਹੈ।
ਠੀਕ ਹੈ, ਤੇ ਬਾਕੀ
ਜਦੋਂ ਆਪਾਂ ਧਾਰ ਚੋਣੇ ਦੂਜੇ ਘਰੇ ਪਤਾ ਲੱਗਦਾ ਜੀ ਧਾਰ ਚੋਣ ਲੱਗੇ ਉਹ ਮੱਝ ਦੀ।
ਠੀਕ ਹੈ, ਰੇਟ 1.30 ਚੋਂ ਮਾਨਤਾਨ ਹੋ ਜਾਊਗਾ, 1.30 ਮੁੱਲ ਆਪਣਾ।
ਵਧੀਆ ਕਰਾਂਗੇ ਵੀਰੇ, ਹੋਰ ਦੱਸੋ, ਵਧੀਆ ਸੋਚ ਕਰਾਂਗੇ। ਹਾਂਜੀ ਹਾਂ,
ਤੇ ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਚੌਥਾ ਸੂਆ ਜੈਨੂਅਨ ਮੱਝ ਸੂਈ ਵੀ ਆ, ਫੀਮੇਲ ਕਾਫ ਕੱਟੀ, 18 ਕਿਲੋ ਵਾਲੀ ਮੈਂਹ ਦੀ ਕੱਟੀ ਤੁਸੀਂ ਘਰੇ ਪਾਲੋਗੇ, ਤੇ ਲੇਵਾ ਸੂ ਤੱਕ ਲਾਈ ਫਿਰਦੀ ਆ।
ਨਾਲ ਫੀਮੇਲ ਕਾਫ ਆ ਬਾਈ।
ਹਾਲੇ ਟਾਈਮ ਦਿਖਾਈ ਮਾੜਾ ਫੋਨ ਤੇ ਕਿੰਨਾ ਹੋਇਆ ਟਾਈਮ, ਮੇਰੇ ਹਿਸਾਬ ਨਾਲ 4:30 5 ਦਾ ਹੋਊਗਾ ਨਾ।
ਟਾਈਮ ਬਾਈ ਕਿਰਤਪਾਲ ਦੇ ਹਾਲੇ 10 ਮਿੰਟ ਚਵਾਈ ਚ ਰਹਿੰਦੇ ਆ।
ਪੰਜ।
ਨੰਬਰ 2 ਤੇ ਕੋਈ ਉਹ ਨਹੀਂ ਲੋਕਾਂ ਵਾਂਗੂ ਇੱਥੇ ਜੇ ਆਪਾਂ ਦੁੱਧ ਰੋਕ ਕੇ ਨਹੀਂ ਬਣਾਉਣੀ, ਮੈਂ ਕਿਹਾ ਇੱਕ ਗਿੱਠ ਬਾਹਰ ਕੱਢ ਦੂ ਇਹ ਲੇਵਾ ਵੀਰੇ।
ਠੀਕ ਹੈ,
5 ਤੋਂ 5 ਦੀ ਚਵਾਈ ਹੈ, ਜੇ ਕੋਈ ਕੱਲ ਨੂੰ ਉਹ ਇਦੋਂ ਜ਼ਿਆਦਾ ਬਣੀ ਵੀ ਦਿਸੂ, ਇਦੋਂ ਘੱਟ ਨਹੀਂ ਹੋਣੀ ਵੀਰੇ।
ਮਤਲਬ ਟਾਈਮ ਤੋਂ ਟਾਈਮ ਖਾਲੀ ਕਰ ਲੈ, ਸਾਈ ਕਰਕੇ ਬੰਦਾ ਬਿਆਨਾ ਪਾ ਦੇ, 14 ਲੀਟਰ ਤੋਂ ਬਾਹਰ ਮਿਣ ਕੇ ਦੇਵਾਂਗੇ,
ਬਿਲਕੁਲ, ਹਾਂਜੀ ਹਾਂ, ਹਾਂਜੀ ਹਾਂ, ਬਿਲਕੁਲ ਵੀਰੇ। ਵੀਰੇ 16 ਲੀਟਰ ਮਿਲੇ, 15 ਤੋਂ ਪਲੱਸ ਪਲੱਸ ਹੀ ਦੇਵਾਂਗੇ।
ਪਰ ਜੇ 14 ਤੋਂ ਘੱਟ ਗਿਆ ਸਾਈ ਵਾਪਸ ਹੋ ਜੂ।
ਕਰਾਂਗੇ ਵੀਰੇ, ਆਰਾਮ ਨਾਲ ਕਰਾਂਗੇ ਬਾਤ।
ਸੋ ਕੱਦ ਕਾਠ ਵਗੈਰਾ ਦੇਖੋ, ਸਾਫ ਸੁਥਰਾ ਦੁੱਧ ਵਾਲਾ ਪੀਸ ਆ ਜਮਾ ਮੈਂ। ਤੇ ਬਾਕੀ ਇੱਕ ਚੀਜ਼ ਇਹ ਜੇ ਆਪਾਂ ਹੋਰ ਨੋਟ ਕਰੀਏ, ਪੂਛ ਜਮਾ ਮੁੜਦੀ ਪਈ ਆ ਹਨਾ ਸਪਰਿੰਗ।
ਵੀਰੇ ਜਮਾ ਉਂਗਲ ਵਰਗੀ ਪੂਛ ਹੈ, ਇਹੀ ਤਾਂ ਕੁਆਲਿਟੀ ਹੈ ਵੀਰੇ।
ਠੀਕ ਹੈ, ਜਿਹੜੇ ਵੀਰ ਕਹਿੰਦੇ ਕਿ ਮੱਝ ਲੈਣੀ ਆ ਦੁੱਧ ਵਾਲੀ ਚੰਗੀ ਵਧੀਆ, 3-4 ਰੱਖਣ ਦੀ ਬਜਾਏ ਇੱਕ ਰੱਖ ਲਿਓ, ਨਾਲ ਤਾਂ ਚੰਗੀ ਇਹਨੇ ਬਰੀਡ ਦੇਣੀ ਆ ਅੱਗੇ ਆਪਾਂ ਨੂੰ।
ਹੋਰ
ਤੇ ਸੂਈ ਸਵਾਈ ਆ, ਧਾਰਾਂ ਚੋ ਕੇ ਤਸੱਲੀ ਕਰਕੇ, ਕਿਉਂਕਿ ਰਕਮ ਲੱਖ ਤੋਂ ਬਾਹਰ ਲਾਉਣੀ ਆ, ਲੱਖ ਠਿੱਕਰੀ ਨਹੀਂ ਇਕੱਠੀ ਹੁੰਦੀ, ਸਾਰਾ ਪਿੰਡ ਲੱਗਿਆ ਰਹੇ ਹੱਥ ਨੂੰ ਭਾਵੇਂ ਪੈਸੇ ਲਾਉਣੇ ਆ ਤੁਸੀਂ, ਇਹਤੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ।
ਜਿੰਨਾ ਪਿਰਤਪਾਲ ਵੀਰੇ ਆਮ ਮੱਝਾਂ ਕਹਣਾ ਪਿਛਲੇ ਦਿਨਾਂ ਦੇ ਥਣਾਂ ਦਾ ਦੁੱਧ ਕੱਢਦੀਆਂ ਨੇ, ਇਹਦੀ ਗਾੜੀ 'ਚ ਦੁੱਧ ਆ ਇਸ ਟਾਈਮ।
ਠੀਕ ਹੈ, ਠੀਕ ਹੈ,
ਹਾਂ, 3 ਕਿਲੋ ਤੋਂ ਪਲੱਸ ਪਲੱਸ ਦੀ ਗਾੜੀ ਆ ਬਾਈ, ਅੱਜ 4 ਕਿਲੋ ਦੇ ਲਵੇ ਗਾੜੀ ਕਰੂ ਇਹਦੇ।
ਤੇ ਲੇਵਾ ਦੇਖੋ ਬਿਲਕੁਲ ਬੈਕ ਸਾਈਡ ਤੇ, ਫਿਰ ਜੇ ਬੱਚਾ ਲਾ ਜੇ ਤਾਂ ਸੂਹ ਤੱਕ ਠੋਕ ਦਿੰਦੀ ਹੈ ਜਮਾਂ ਹਨਾ।
ਵੀਰੇ ਮੈਂ ਕਿਹਾ ਕਿਆ ਬਾਤ ਹੀ ਨਹੀਂ, ਜਮਾ ਸਿਰਾ ਵੀਰੇ।
ਠੀਕ ਹੈ, ਸੋ ਆਹ ਅਸਲ ਦੁੱਧ ਵਾਲਾ ਖਾਣ ਤੁਹਾਨੂੰ ਗੁੱਲੇ ਵਾਲਾ ਜਮਾਂ, ਕਿਆ ਬਾਤ ਆ,
ਚਵਾਈ ਵੀਰੇ ਮੈਂ ਕਹਣਾ ਜੀ ਲੱਗਦਾ ਇੱਕ ਮਿੰਟ 'ਚ ਬਾਲਟੀ ਪਲੱਸ ਉੱਪਰ ਕੱਢ ਦਿੰਦੀ ਆ ਵੀਰੇ ਬਾਲਟੀ ਤੋਂ।
ਜਾਇਜ਼ ਗੱਲ ਆ। ਦੂਜੇ ਨੰਬਰ ਜਿਹੜੀ ਆਪਾਂ ਵੀਰੇ ਝੋਟੀ ਦੇਖੀ ਜਾਂਦੇ ਤਾਜੀ ਸੂਈ ਵੀ, ਇਹਨੂੰ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਵੀ ਅੱਜ ਛੇਵਾਂ ਦਿਨ ਆ ਵੀਰੇ। ਫੀਮੇਲ ਕਾਫ ਦੇਖੋ ਕਿੰਨੀ ਚੰਗੀ ਕੱਟੀ ਇਹਦੇ ਨਾਲ ਵੀਰੇ, ਬਹੁਤ ਚੰਗੀ।
ਇਹਦਾ ਬੱਚਾ ਉਹ ਆ ਗਿਆ ਹਨਾ। ਠੀਕ ਹੈ, ਇਹਦੇ ਮਗਰ ਵੀ ਕੱਟੀ ਆ ਗਈ ਹਨਾ, ਕੱਟੀ ਵੀ ਪੂਰੀ ਫਿਰ ਪਾਲਣ ਲਾਇਕ ਆ ਜਮਾਂ।
ਹਾਂ ਵੀਰੇ ਬਿਲਕੁਲ ਬਈ, ਇਹੋ ਜਿਹੀ ਬੱਚੇ ਵਿਕਦੇ ਆ ਇਹ ਜਿਹੀਆਂ ਮੱਝਾਂ ਦੇ ਦੇਖੋ।
ਠੀਕ ਹੈ, ਕਿੰਨੇ ਦਿਨਾਂ ਦੀ ਕੱਟੀ ਹੈ, ਕਿੰਨੇ ਦਿਨਾਂ ਦੀ?
ਇਹ 7 ਦਿਨ ਦੀ ਹੈ ਵੀਰੇ, ਆਹ ਦੇਖ ਲਓ, ਦਿਖਾ ਦਿਓ ਫਿਰ ਤੁਹਾਨੂੰ। ਦੋ ਦੰਦ ਵੀ ਹਲੇ ਬਾਹਰ ਨਹੀਂ ਆਏ, ਜਮਾ ਪੱਕੀਆਂ।
7 ਦਿਨ ਦੀ ਕੱਟੀ। ਠੀਕ ਹੈ, ਠੀਕ ਹੈ, ਜਮਾਂ ਜਾਇਜ਼ ਗੱਲ ਹੈ। ਬਾਕੀ ਗਰਮੀਆਂ ਬੱਚਾ ਨਾੜੂਆ ਤੋੜ ਜਾਂਦਾ ਹਨਾ।
ਹਾਂਜੀ, ਨਾੜੂ ਦਾ ਬਈ ਮੱਝ ਮੁੱਝ ਜਾ ਨਮਾਉਣ ਵਾਲੀ ਹੋਵੇ।
ਠੀਕ ਹੈ, ਦੁੱਧ ਦੇ ਥੱਲੇ ਕਿੰਨਾ ਹੈਗਾ ਹੁਣ?
ਇਹਦੇ ਥੱਲੇ ਵੀਰੇ ਜਿਹੜਾ ਚੋਣ ਵਾਲਾ ਗਾ 12 ਕਿਲੋ, ਉਹ ਬੱਚੇ ਵਾਲਾ ਲਾ ਕੇ 13 13.5 ਲੀਟਰ ਹੋਊਗਾ ਜੀ।
12 ਲੀਟਰ ਮੈਨ ਨਾਲ ਹੁਣ ਹਾਜ਼ਰ ਆ।
ਖੁੱਲਾ ਵੀਰੇ ਖੁੱਲਾ।
ਅੰਦਾਜ਼ਾ ਜਿਹਾ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਇਹ ਦਊ ਬਾਈ, ਮੰਨ ਲਓ ਇਹਨੇ ਦੂਜੇ ਸੂਏ ਦਿੱਤਾ ਹੈਗਾ, ਦੇਖੋ ਕਹਿ ਕੇ ਇਹ ਦੂਜੇ ਚੱਲਦੀ ਹੈ ਜੇ ਆਮ ਜੇ ਆਪਾਂ ਕਹਿਣਾ ਹੋਵੇ ਦੂਜੇ ਸੂਏ 'ਚ ਚੱਲਦੀ ਹੈ ਇਹ, ਪਰ ਨਹੀਂ, ਇਹ ਤੀਜੇ ਰੀਜਨਲ ਤੀਜਾ ਸੂਆ ਸੂਈ ਹੈ ਇਹ।
ਠੀਕ ਹੈ, ਤੀਜਾ ਸੂਆ।
ਹਾਂਜੀ ਵੀਰੇ, ਇਹਨੇ ਦੂਜੇ ਸੂਏ ਦਿੱਤਾ 15 ਕਿਲੋ ਜੀ,
ਐਤਕੀ ਮੰਨ ਲਈ 16 ਕਿਲੋ ਵਾਲੀ ਝੋਟੀ ਹੈਗੀ ਆ।
15 ਮੰਨ ਕੇ ਲੈ ਲਵੇ, 16 ਦੇ ਦੂਗੇ ਜੀ ਇਹ, ਕੋਈ ਵੀ ਦੇ ਦੂੰਗਾ ਹਨਾ।
ਜਾਇਜ਼ ਗੱਲ ਆ। ਚੋਣ ਚਵਾ ਧਾਰ ਤੱਪੇ ਦੀ।
ਇੱਕ ਨੰਬਰ ਆ ਵੀਰੇ, ਚਵਾਈ ਬਹੁਤ ਚੰਗੀ ਆ ਵੀਰੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਆਹ ਦੇਖੋ ਪਹਿਲਾਂ ਇਹਦੀ ਫੇਸ ਕੁਆਲਿਟੀ ਦਿਖਾਓ ਵੀਰੇ, ਦੇਖੋ।
ਰੇਟ ਕੀ ਰਹੂ ਇਹਦਾ?
ਇਹਦਾ ਵੀਰੇ ਮੁੱਲ ਕਰ ਦਿਆਂਗੇ 1,55,000 ਰੁਪਇਆ, ਪ੍ਰਿਤਪਾਲ 1.5 ਲੱਖ ਦੀ ਦੇਵਾਂਗੇ, ਉਹਦੇ ਚੋਂ ਛੋਟ ਕਰਾਂਗੇ 2000 ਰੁਪਇਆ।
ਠੀਕ ਹੈ, ਤੋਰੀ ਬਾਹਰ ਨੂੰ।
ਚੱਲ ਚਲਾ ਦੇ।
ਸੋ ਬ్రో ਫੇਸ ਕੁਆਲਿਟੀ ਵਗੈਰਾ ਦੇਖੋ ਝੋਟੀ ਦੀ, ਬਿਲਕੁਲ ਨਿੱਕਾ ਨਿੱਕਾ ਸਿੰਗ ਤੇ ਮੱਥੇ ਤੋਂ ਨੀਵਾਂ ਕੁੰਡਾ ਸਿੰਗ ਜਿਹਨੂੰ ਕਹਿੰਦੇ ਆ, ਪ੍ਰੋਪਰ ਅਸਲ ਵਾਲੀ ਝੋਟੀ। ਇਦਾਂ ਦੀਆਂ ਝੋਟੀਆਂ ਦੀਆਂ ਫੋਟੋਆਂ ਵੀਰੇ ਮੈਂ ਕਹਿੰਦਾ ਜਿਹੜੇ ਅਚਾਰ ਵੇਚਦੇ ਆ ਤੇ ਫੀਡ ਫੈਕਟਰੀਆਂ ਦੇ ਮੂਹਰੇ ਲੱਗੀਆਂ ਹੁੰਦੀਆਂ ਪੋਸਟਰਾਂ ਦੇ, ਸੋ ਇਹੋ ਜਿਹਾ ਝੋਟਿਆਂ ਦੀ ਫੋਟੋ ਵੇਖਦੀ ਆ ਜਮਾਂ।
ਹਾਂਜੀ ਹਾਂ, ਉੱਥੇ ਲੱਗੀਆਂ ਹੁੰਦੀਆਂ ਬਾਈ ਪ੍ਰਿਤਪਾਲ।
ਤੇ ਤੁਹਾਨੂੰ ਇੱਥੇ ਹਕੀਕਤ ਦੇ ਵਿੱਚ ਸੇਲ ਦਿਖਾਈ ਜਾਂਦਾ ਝੋਟੀ ਆਪਾਂ ਜਿਹੜੀ, ਤੇ ਕੱਦ ਕਾਠ ਫਿਰ ਪਲੀ ਪੁਲੀ ਵੀ ਬਹੁਤ ਚੰਗੀ ਆ ਹਨਾ,
ਬਿਲਕੁਲ ਜੀ, ਬਿਲਕੁਲ ਵੀਰੇ, ਦੇਖੋ ਸਿੰਘ ਦੀ ਕੁਆਲਿਟੀ।
ਕਿਸੇ ਚੰਗੇ ਸੀਮਨ ਦੀ ਲੱਗਦੀ ਹੈ ਵੀ।
ਹਾਂਜੀ ਹਾਂ ਬਾਈ, ਜਮਾ ਜੈਡ ਬਲੈਕ ਬਾਈ ਪ੍ਰਿਤਪਾਲ, ਇੱਕ ਵੀ ਵਾਲ ਵਾਈਟ ਨਹੀਂ ਹੈਗਾ, ਦੇਖੋ ਜਮਾ ਜੈਡ।
ਠੀਕ ਹੈ, ਜੈਡ ਬਲੈਕ ਜਮਾ ਟੇਲ ਆ ਤੇ 12 ਲੀਟਰ ਬੋਲਾ ਇਹਦੇ ਥੱਲੇ ਹਾਜ਼ਰ ਆ,
ਹਾਂਜੀ ਹਾਂ, ਦੁੱਧ ਦੇ ਦੂ ਬਾਈ 15 ਕਿਲੋ ਇਹ, ਬੱਚੇ ਕੋਲ ਜਾਊ, ਬੱਚੇ ਤਾਂ ਜ਼ਿਆਦਾ ਕਰਦੀਆਂ ਨੇ ਵੀ।
ਬੱਚੇ ਕੋਲ ਜਾਂਦੀ ਹੈ ਹਨਾ। ਠੀਕ ਹੈ, ਸੋ ਆਹ ਦੇਖੋ ਜਮਾ ਬੱਚਾ ਵਗੈਰਾ ਪੂਰਾ ਚੜਦੀ ਪਈ ਆ ਤੇ ਥਣਾਂ 'ਚ ਵਿੱਥੀ ਦੇਖੋ ਜਮਾ, ਕਿਆ ਬਾਤ ਆ।
ਨਾਲ ਆ ਪਿੱਛੇ ਤੋਂ ਦਿਖਾ ਦੇ ਬਾਈ।
ਤੇ ਪੂਰੀ ਜ਼ਿਆਦਾ ਮੰਨ ਕੇ ਚੱਲੋ ਤਾਂ ਜਿਹਨੂੰ ਕਹਿੰਦੇ ਪੰਜਾਬੀ 'ਚ ਮੰਜਾ ਰਹਿੰਦਾ ਝੋਟੀ ਦੇ ਉੱਪਰ, ਜੈਨੂਅਨ ਤੀਜਾ ਸੂਆ ਰਹਿ ਨਾਲ ਜਮਾ। ਹਾਲੇ ਮੰਨ ਕੇ ਚੱਲੋ ਮੈਂਹ ਤਿਆਰ ਹੋਈ ਆ, ਚੌਥੇ ਸੂਏ ਨੂੰ ਜਾ ਕੇ ਪ੍ਰੋਪਰ ਮੈਂਹ ਤਿਆਰ ਹੁੰਦੀ ਆ ਜੇ ਮੰਨ ਕੇ ਚੱਲੋ। ਤੇ ਬਾਕੀ ਲੇਵਾ ਲੂਵਾ ਦੇਖੋ ਨੇੜੇ ਤੇ ਦਾ ਸੋਹਣਾ ਸਾਫ ਸੁਥਰਾ, ਤੇ ਚੋਣ ਚਵਾ ਦੀ ਬਾਈ ਜੀ ਇੱਕ ਨੰਬਰ ਆ ਜਮਾ।
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ ਚੋਣ ਲੱਗਿਆ ਹੋਇਆ, ਬਹੁਤ ਮੋਟੀ ਧਾਰ।
ਚੋਣ ਵਾਲੇ ਪਾਸੇ ਤਾਂ ਨਹੀਂ ਫੇਲ ਕਰਦਾ ਕੋਈ।
ਨਹੀਂ ਨਹੀਂ ਵੀਰੇ, ਬਹੁਤ ਮੋਟੀ ਧਾਰ ਆ ਬਾਈ, ਇੱਕ ਨੰਬਰ ਚਵਾਈ ਦੇ
ਅੰਦਾਜ਼ਾ ਮੰਨ ਕੇ ਚੱਲੀਏ 15 ਕਿੱਲੋ ਦੁੱਧ ਮੰਨ ਕੇ ਲੈ ਲੇ ਬੰਦਾ।
ਆਰਾਮ ਨਾਲ ਦੇ ਦੂ ਬਾਈ ਪ੍ਰਿਤਪਾਲ। 13 ਕਿਲੋ ਤਾਂ ਕੋਈ ਵੀ ਹੁਣ ਜੋਖ ਲਿਆ ਜੇ ਸੱਤਵਾਂ ਦਿਨ ਇਹਨੂੰ ਸੂਈ ਨੂੰ,
ਤੇ ਬਾਕੀ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਜਮਾ।
ਸਾਰਾ ਕੁਝ ਹੀ ਓਕੇ ਆ ਵੀਰੇ। ਆ ਦੇਖੋ ਬੋਡੀ ਦੇ ਕਿੰਨੀ ਸਾਰੀ ਤੇ ਬੋਡੀ ਤੇ ਲਾੜਾ ਕਿੰਨੀ।
ਠੀਕ ਹੈ, ਸਾਫ ਸੁਥਰੇ ਲੇਵੇ ਦੀ ਜਮਾ ਹਨਾ।
ਹਾਂਜੀ ਹਾਂ,
ਠੀਕ ਹੈ, ਤੇ ਅੱਗੇ ਆਪਾਂ ਦੋ ਝੋਟੀਆਂ ਦੇਖੀਆਂ ਨੇ, ਜਿਹੜੀ ਪਹਿਲੇ ਨੰਬਰ ਤੇ ਖੜੀ ਹੈਗੀ ਛੋਟੀ ਕੱਟੀ, ਇਹਦੀ ਉਮਰ ਕਿੰਨੀ ਕੁ ਲਗਭਗ?
ਹਾਂਜੀ ਬਾਈ, ਆਹ ਵਾਲੀ। ਹਾਂਜੀ ਹਾਂਜੀ, ਇਹ ਬਾਈ ਹੈਗੀ ਆ 18 ਮਹੀਨਿਆਂ ਦੀ ਪ੍ਰਿਤਪਾਲ।
18 ਮਹੀਨਿਆਂ ਦੀ। ਕੋਈ ਰਿਕਾਰਡ ਵਗੈਰਾ ਪਤਾ ਕੋਈ?
ਇਹ ਬਾਈ ਹਰਿਆਣੇ ਚੋਂ ਆਈਆਂ ਨੇ ਆਪਣੇ ਕੋਲੇ ਦੋਨੇ।
ਠੀਕ ਹੈ, ਇਕੱਠੀਆਂ ਹੀ ਆਈਆਂ, ਖੀਰੀਆਂ ਹੀ ਆ ਦੋਨੇ।
ਹਾਂਜੀ ਹਾਂ ਵੀਰੇ, ਬਿਲਕੁਲ ਖੀਰੀਆਂ ਨੇ ਬਾਈ, ਬੱਚੇ ਨੇ ਹਲੇ ਤਾਂ ਇਹ, ਹਲੇ ਤਾਂ ਆਹ ਤਾਂ ਮੰਨ ਲਓ ਹਲੇ 7-8 ਮਹੀਨੇ ਖੀਰੀ ਰਹੂਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂ ਵੀਰੇ,
ਤੇ ਗੱਭਣ ਤਾਂ ਨਹੀਂ ਹੋਈ ਵੀ ਵੱਡੀ ਕੱਟੀ ਆ?
ਇਹ ਨਹੀਂ ਹੋਈ ਬਾਈ ਪ੍ਰਿਤਪਾਲ, ਉਹਦੇ ਆਪਾਂ ਰੁਸਤਮੇ ਹਿੰਦ ਦਾ ਪਰਸੋਂ ਟੀਕਾ ਧਰਾਤਾ, ਆਪਣੇ ਕੋਲ 6 ਦਿਨ ਪਹਿਲਾਂ ਆਈਆਂ ਸੀ ਇਹ।
ਅੱਛਾ, ਆਪਾਂ ਆਪ ਟੀਕਾ ਰਖਾਇਆ ਹੈਗਾ।
ਹਾਂ, ਆਪਾਂ ਟੀਕਾ ਲਵਾਇਆ, ਆਪਾਂ ਡਾਕਟਰ
ਤੇ ਥਣ ਥੁਣ ਚਾਰ ਹੀ ਹੈ ਜਮਾਂ?
ਬਿਲਕੁਲ, ਬਹੁਤ ਸੋਹਣੇ ਥਣ ਬਾਈ
ਕੋਈ ਫੋਟ ਥਾਂ ਨਹੀਂ ਹਨਾ। ਤੇ ਇਹਨਾਂ ਦਾ ਫਿਰ ਭਾਅ ਯਾਰ ਜਾਂ ਕੀ ਰੱਖਿਆ ਆਪਾਂ?
ਇਹਨਾਂ ਦਾ ਵੀਰੇ ਪ੍ਰਿਤਪਾਲ ਗੱਲ ਐ ਆ, ਇਹ ਕੁਆਲਿਟੀ ਬਹੁਤ ਚੰਗੀਆਂ ਮੱਝਾਂ ਦੀਆਂ ਨੇ ਬਾਈ। ਡਿਟੇਲ ਇਹਨਾਂ ਦੀ ਜਿਵੇਂ ਵੀ ਇਹ 18 ਪਲੱਸ
ਠੀਕ ਹੈ, 18 ਕਿਲੋ ਤੋਂ ਪਲੱਸ ਨੇ ਮੱਝਾਂ ਦੀਆਂ ਕੱਟੀਆਂ ਇਹ।
ਹਾਂਜੀ ਹਾਂ ਵੀਰੇ, ਆਪਣੇ ਕੋਲ ਵੀਡੀਓ ਵੀ ਹੈਗੀਆਂ ਮੱਝਾਂ ਦੀਆਂ।
ਠੀਕ ਹੈ।
ਤੇ ਇਹ ਦੋਨੇ ਦੇਵਾਂਗੇ ਜੈਸ ਨੂੰ ਵੀਰੇ 1,10,000 ਦੀਆਂ।
ਛੋਟ ਸਪਾ ਵਿੱਚੋਂ ਹੋ ਜਾਊਗਾ?
ਬਸ ਥੋੜੇ ਹੀ, ਜ਼ਿਆਦਾ ਨਹੀਂ ਹੋਣਾ ਵੀਰੇ ਇਹਦੇ 'ਚ।
ਠੀਕ ਹੈ, ਇਹ ਮੰਨ ਕੇ ਚਲੋ ਸੀਮਨ ਰਖਾਇਆ ਵਾ।
ਇਹਦੇ ਤੇ ਆਪਾਂ।